ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਿਲਕ ਕੇਕ ਦੀ ਰੈਸਪੀ, ਜੋ ਕਿ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਤਿਉਹਾਰਾਂ ਦਾ ਟਾਈਮ ਸ਼ੁਰੂ ਹੋ ਚੁੱਕਿਆ ਵੈ। ਬਾਹਰ ਜੋ ਵੀ ਮਿਠਾਈ ਮਿਲਦੀ ਹੈ ਮਿਲਾਵਟ ਵਾਲੀ ਮਿਲਦੀ ਹੈ। ਤੁਸੀਂ ਘਰ ਵਿੱਚ ਇਹਨੂੰ ਬਹੁਤ ਜਲਦੀ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਇਹ ਮਿਲਕ ਕੇਕ ਦੀ ਰੈਸਪੀ ਬਹੁਤ ਜਲਦੀ ਬਣ ਜਾਂਦੀ ਹੈ ਤੇ ਇਹਨੂੰ ਬਹੁਤ ਘੱਟ ਸਮਾਨ ਦੇ ਨਾਲ ਤੁਸੀਂ ਬਣਾ ਕੇ ਟਰਾਈ ਕਰ ਸਕਦੇ ਹੋ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਮਿਲਕ ਕੇਕ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਪਨੀਰ ਲੈ ਲੈਣਾ ਵੈ। ਮੈਂ ਢਾਈ ਸੌ ਗ੍ਰਾਮ ਪਨੀਰ ਲਿੱਤਾ ਵੈ। ਇਹਨੂੰ ਆਪਾਂ ਕੱਦੂਕਸ ਕਰ ਲਾਂਗੇ। ਇਹ ਦੇਖੋ, ਮੈਂ ਬਰੀਕ ਵਾਲੇ ਪਾਸੇ ਇਹਨੂੰ ਕੱਦੂਕਸ ਕਰ ਰਹੀ ਹਾਂ। ਆਪਾਂ ਹੁਣ ਇਹਨੂੰ ਕੱਦੂਕਸ ਕਰ ਲਾਂਗੇ। ਮੈਂ ਫਰੈਸ਼ ਪਨੀਰ ਯੂਜ਼ ਕਰ ਰਹੀ ਹਾਂ। ਤੁਸੀਂ ਚਾਹੇ ਤੇ ਪਨੀਰ ਨੂੰ ਘਰ ਵੀ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ। ਇਹ ਘਰ ਵੀ ਪਨੀਰ ਬਹੁਤ ਜਲਦੀ ਆਰਾਮ ਨਾਲ ਬਣ ਜਾਂਦਾ ਵੈ। ਅੱਜ ਮੈਂ ਮਾਰਕੀਟ ਵਾਲਾ ਪਨੀਰ ਯੂਜ਼ ਕਰ ਰਹੀ ਹਾਂ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਿੱਤਾ ਵੈ। ਇਹ ਦੇਖੋ, ਕੱਦੂਕਸ ਹੋ ਚੁੱਕਿਆ ਵੈ। ਹੁਣ ਇਹਨੂੰ ਆਪਾਂ ਕੜਾਹੀ ਦੇ ਵਿੱਚ ਪਾ ਲੈਣਾ ਵੈ। ਅਜੇ ਗੈਸ 'ਤੇ ਨਹੀਂ ਰੱਖਣਾ, ਅਜੇ ਉਸ ਤੋਂ ਪਹਿਲਾਂ ਆਪਾਂ ਸਾਰੇ ਸਮਾਨ ਨੂੰ ਮਿਕਸ ਕਰ ਲੈਣਾ ਹੈ। ਪਹਿਲਾਂ ਆਪਾਂ ਜੋ ਪਨੀਰ ਨੂੰ ਕੱਦੂਕਸ ਕੀਤਾ ਵੈ ਉਹ ਪਾ ਲਾਂਗੇ ਇਹਦੇ ਵਿੱਚ ਤੇ ਫਿਰ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਕੌਲੀ ਮਿਲਕ ਪਾਊਡਰ ਪਾ ਦਾਂਗੇ। ਇੱਕ ਕੌਲੀ ਮੈਂ ਮਿਲਕ ਪਾਊਡਰ ਪਾਇਆ ਵੈ। ਇੱਕ ਕੌਲੀ ਮੈਂ ਦੁੱਧ ਯੂਜ਼ ਕਰ ਰਹੀ ਹਾਂ, ਫੁੱਲ ਕਰੀਮ ਦੁੱਧ ਯੂਜ਼ ਕਰ ਰਹੀ ਹਾਂ ਮੈਂ ਇਹਦੇ ਵਿੱਚ। ਤੁਸੀਂ ਕੋਈ ਵੀ ਕੌਲੀ ਦਾ ਨਾਪ ਲੈ ਲੈਣਾ, ਸਾਰੇ ਕੁਆਂਟਿਟੀ ਆਪਾਂ ਉਸ ਹਿਸਾਬ ਨਾਲ ਰੱਖਣੀ ਹੈ। ਮੈਂ ਇੱਕ ਕੌਲੀ ਦੇ ਹਿਸਾਬ ਦੇ ਨਾਲ ਹੀ ਮੈਂ ਮਿਲਕ ਪਾਊਡਰ ਪਾਇਆ ਤੇ ਇੱਕ ਕੌਲੀ ਮੈਂ ਇਹਦੇ ਵਿੱਚ ਦੁੱਧ ਪਾਇਆ ਵੈ। ਮੈਂ ਸੇਮ ਕੁਆਂਟਿਟੀ ਲਿੱਤੀ ਹੈ, ਤੁਸੀਂ ਆਪਣੇ ਹਿਸਾਬ ਨਾਲ ਵਧਾ ਘਟਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਪਹਿਲਾਂ ਮਿਕਸ ਕਰ ਲੈਣਾ, ਉਸ ਤੋਂ ਬਾਅਦ ਆਪਾਂ ਇਹਨੂੰ ਗੈਸ 'ਤੇ ਰੱਖਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਇਹ ਜੋ ਸਾਡਾ ਪਨੀਰ ਦਾ ਘੋਲ ਹੈ, ਜੋ ਮਿਕਸਚਰ ਹੈ, ਉਹ ਸਾਡਾ ਮਿਕਸ ਹੋ ਚੁੱਕਿਆ ਵੈ। ਇਹ ਦੇਖੋ, ਹੁਣ ਅਸੀਂ ਇਹਨੂੰ ਗੈਸ ਦੇ ਉੱਪਰ ਰੱਖ ਦਾਂਗੇ ਤੇ ਇਹਦਾ ਸਾਰਾ ਜੋ ਪਾਣੀ ਹੈ ਸੁਕਾ ਲਾਂਗੇ। ਦੇਖੋ, ਜੋ ਆਪਣਾ ਪਨੀਰ ਹੈ ਉਹ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਵੈ। ਹੁਣ ਆਪਾਂ ਇਹਨੂੰ ਗੈਸ 'ਤੇ ਰੱਖ ਦਿੱਤਾ ਵੈ ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਨੇ ਭੁੰਨਣਾ ਵੈ, ਜਿੱਦਾਂ ਸਾਡਾ ਹੈ ਜੋ ਪਾਣੀ ਹੈ ਇਹਦਾ ਖਤਮ ਨਹੀਂ ਹੋ ਜਾਂਦਾ। ਇਹ ਦੇਖੋ, ਆਪਾਂ ਇਹਨੂੰ ਇਸੇ ਤਰੀਕੇ ਨਾਲ ਮਿਕਸ ਕਰਦੇ ਜਾਣਾ ਵੈ ਤਾਂ ਕਿ ਜੋ ਸਾਡਾ ਪਨੀਰ ਹੈ ਉਹ ਵੀ ਸਾਡਾ ਪੱਕ ਜਾਵੇ। ਇਹ ਦੇਖੋ, ਇਹ ਮਿਠਾਈ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਕਦੋਂ ਵੀ ਬਣਾ ਕੇ ਟਰਾਈ ਕਰ ਸਕਦੇ ਹੈਗੇ ਹੋ। ਤਿੰਨ ਤੋਂ ਚਾਰ ਮੈਂ ਇਹਦੇ ਵਿੱਚ ਇਲਾਇਚੀ ਨੂੰ ਤੋੜ ਕੇ ਪਾਇਆ ਵੈ, ਦਾਣੇ ਕੱਢ ਕੇ ਪਾਏ ਨੇ। ਤੁਸੀਂ ਚਾਹੇ ਤੇ ਇਲਾਇਚੀ ਪਾਊਡਰ ਵੀ ਪਾ ਸਕਦੇ ਹੈਗੇ ਹੋ। ਇਲਾਇਚੀ ਦਾ ਟੇਸਟ ਇਹ 'ਚ ਬਹੁਤ ਵਧੀਆ ਆਉਂਦਾ ਵੈ। ਤੁਸੀਂ ਇਲਾਇਚੀ ਪਾਊਡਰ ਜ਼ਰੂਰ ਪਾਉਣਾ ਜਾਂ ਇਲਾਇਚੀ ਨੂੰ ਕੁੱਟ ਕੇ ਪਾਉਣਾ, ਜਿਵੇਂ ਤੁਹਾਨੂੰ ਪਸੰਦ ਹੈ ਤੁਸੀਂ ਉਵੇਂ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਦੇ ਜਾਣਾ ਵੈ। ਇਹਦਾ ਜੋ ਜੋ ਵੀ ਦੁੱਧ ਹੈਗਾ, ਐਕਸਟਰਾ ਪਾਣੀ ਹੈ, ਜੋ ਵੀ ਹੈ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਸੁਕਾ ਲੈਣਾ ਵੈ। ਇਹ ਦੇਖੋ, ਸਾਈਡਾਂ ਤੋਂ ਆਪਾਂ ਉਤਾਰਦੇ ਜਾਣਾ ਵੈ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਇਹਨੂੰ ਕੰਟੀਨਿਊਸਲੀ ਚਲਾਉਂਦੇ ਜਾਣਾ ਵੈ। ਇਹ ਦੇਖੋ, ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਮਿਠਾਈ। ਤੁਸੀਂ ਇਹਨੂੰ ਕਿਸੇ ਵੀ ਤਿਉਹਾਰ 'ਤੇ ਬਣਾ ਕੇ ਖਾ ਸਕਦੇ ਹੈਗੇ ਹੋ ਜਾਂ ਤੁਹਾਡਾ ਵੈਸੇ ਵੀ ਜਦੋਂ ਵੀ ਮਨ ਕਰੇ ਤੁਸੀਂ ਇਹਨੂੰ ਬਣਾ ਕੇ ਟਰਾਈ ਕਰ ਸਕਦੇ ਹੈਗੇ ਹੋ। ਇਹ ਬਹੁਤ ਜਲਦੀ ਬਣ ਜਾਂਦੀ ਹੈ। ਇਹ ਦੇਖੋ, ਸੋ ਸਾਡਾ ਪਾਣੀ ਹੈ ਉਹ ਸੁੱਕਣਾ ਸ਼ੁਰੂ ਹੋ ਚੁੱਕਿਆ ਵੈ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਦੇਖੋ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਸੁਕਾਉਣਾ ਵੈ। ਇਹ ਦੇਖੋ, ਆਪਾਂ ਇਹਨਾਂ ਨੂੰ ਚਲਾਉਂਦੇ ਜਾਣਾ ਤਾਂ ਕਿ ਸਾਡਾ ਜੋ ਪਨੀਰ ਹੈ ਨੀਚੇ ਨਾ ਲੱਗ ਜਾਵੇ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਘਿਓ ਪਾ ਦੇਣਾ ਵੈ ਤਾਂ ਕਿ ਜੋ ਸਾਡਾ ਪਨੀਰ ਹੈ ਉਹ ਨੀਚੇ ਨਾ ਲੱਗ ਜਾਵੇ ਤੇ ਇਹਦੇ ਵਿੱਚ ਘਿਓ ਦੀ ਜੋ ਖੁਸ਼ਬੂ ਹੈ ਬਹੁਤ ਵਧੀਆ ਆਉਂਦੀ ਹੈ। ਇਹ ਦੇਖੋ, ਬਸ ਇੱਕ ਚਮਚ ਹੀ ਆਪਾਂ ਇਹਦੇ ਵਿੱਚ ਘਿਓ ਪਾਉਣਾ ਹੈ, ਜ਼ਿਆਦਾ ਘਿਓ ਨਹੀਂ ਪਾਉਣਾ ਹੈਗਾ ਵੈ। ਇਹ ਦੇਖੋ, ਸਾਡਾ ਜੋ ਐਕਸਟਰਾ ਦੁੱਧ ਹੈ ਜਾਂ ਪਾਣੀ ਹੈ ਉਹ ਸੁੱਕ ਚੁੱਕਿਆ ਵੈ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਚੀਨੀ ਪਾ ਦਾਂਗੇ। ਇਹ ਦੇਖੋ, ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ। ਮੈਂ ਇੱਕ ਕੌਲੀ ਹੀ ਇਹਦੇ ਵਿੱਚ ਚੀਨੀ ਪਾਈ ਹੈ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵਧਾ ਸਕਦੇ ਹੋ, ਘਟਾ ਸਕਦੇ ਹੈਗੇ ਹੋ, ਜਿਵੇਂ ਤੁਹਾਨੂੰ ਮਿੱਠਾ ਪਸੰਦ ਹੈ ਤੁਸੀਂ ਉਹ ਲੈ ਸਕਦੇ ਹੈਗੇ ਹੋ। ਮੈਂ ਬਸ ਇੱਕੋ ਹੀ ਕੌਲੀ ਦਾ ਮੈਜ਼ਰਮੈਂਟ ਰੱਖਿਆ ਸੀਗਾ, ਜਿਹਦੇ ਹਿਸਾਬ ਨਾਲ ਮੈਂ ਮਿਲਕ ਪਾਊਡਰ ਅਤੇ ਮੈਂ ਇਹਦੇ ਵਿੱਚ ਚੀਨੀ ਪਾਈ ਹੈ ਅਤੇ ਦੁੱਧ ਪਾਇਆ ਸੀਗਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ। ਫਿਰ ਹੁਣ ਜੋ ਸਾਡੀ ਜੋ ਚੀਨੀ ਹੈ ਉਹ ਵੀ ਪਾਣੀ ਛੱਡਦੀ ਹੈ, ਹੁਣ ਉਹਦਾ ਵੀ ਪਾਣੀ ਆਪਾਂ ਚੰਗੀ ਤਰੀਕੇ ਨਾਲ ਸੁਕਾ ਲੈਣਾ ਵੈ। ਇਹਨੂੰ ਚਾਸਨੀ ਦੇ ਬਣ ਜਾਂਦੀ ਇਹਦੀ ਚਾਸਨੀ ਨੂੰ ਆਪਾਂ ਸੁਕਾ ਲੈਣਾ ਵੈ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਮਿਕਸ ਕਰਦੇ ਜਾਣਾ ਵੈ।
ਇਹ ਦੇਖੋ, ਹੁਣ ਇਹਦਾ ਜੋ ਵੀ ਐਕਸਟਰਾ ਪਾਣੀ ਹੈ ਆਪਾਂ ਸੁਕਾ ਲਾਂਗੇ ਬਿਲਕੁਲ ਆਪਾਂ ਇਹਨੂੰ ਫਿਰ ਦੁਬਾਰਾ ਤੋਂ। ਇਹ ਦੇਖੋ, ਇਹਨੂੰ ਇਸੇ ਤਰੀਕੇ ਨਾਲ ਆਪਾਂ ਹਿਲਾਉਂਦੇ ਜਾਣਾ ਵੈ ਤਾਂ ਕਿ ਸਾਡਾ ਜੋ ਮਿਕਸਚਰ ਹੈ ਨੀਚੇ ਨਾ ਲੱਗ ਜਾਵੇ। ਇਹ ਦੇਖੋ, ਇਸ ਤਰੀਕੇ ਨਾਲ ਹਲਕਾ ਹਲਕਾ ਪ੍ਰੈਸ ਕਰਦੇ ਜਾਣਾ ਤਾਂ ਕਿ ਜੋ ਦਾਣੇ ਨੇ ਉਹ ਵੀ ਸਾਡੇ ਮਿਕਸ ਹੁੰਦੇ ਜਾਣ। ਤੁਸੀਂ ਦੇਖ ਸਕਦੇ ਹੋ ਸਾਡਾ ਜੋ ਪਾਣੀ ਹੈ ਉਹ ਕਾਫੀ ਹੱਦ ਤੱਕ ਸੁੱਕ ਚੁੱਕਿਆ ਵੈ, ਪਰ ਆਪਾਂ ਜੇ ਪੂਰਾ ਸੁਕਾਉਣਾ ਪਾਣੀ ਇਹਨੂੰ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਪਾਣੀ ਸੁਕਾਉਂਦੇ ਜਾਣਾ ਵੈ। ਇਹਨੂੰ ਬਣਾਉਣ 'ਚ ਬਿਲਕੁਲ ਟਾਈਮ ਨਹੀਂ ਲੱਗਦਾ, ਦਸ ਮਿੰਟ 'ਚ ਸਾਡਾ ਮਿਲਕ ਕੇਕ ਬਣ ਕੇ ਤਿਆਰ ਹੋ ਜਾਂਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਅਤੇ ਮੈਨੂੰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਜੋ ਸਾਡਾ ਐਕਸਟਰਾ ਪਾਣੀ ਹੈ ਉਹ ਕਾਫੀ ਹੱਦ ਤੱਕ ਘੱਟ ਗਿਆ ਵੈ, ਪਰ ਆਪਾਂ ਥੋੜ੍ਹੀ ਦੇਰ ਆਪਾਂ ਨੂੰ ਹੋਰ ਕਰਾਂਗੇ ਤਾਂ ਕਿ ਜੋ ਸਾਡਾ ਹੋਰ ਵੀ ਐਕਸਟਰਾ ਪਾਣੀ ਉਹ ਸੁੱਕ ਜਾਵੇ। ਇਹ ਦੇਖੋ, ਸਾਡਾ ਪਾਣੀ ਜੋ ਸੁੱਕ ਚੁੱਕਿਆ ਵੈ। ਥੋੜ੍ਹਾ ਠੰਡਾ ਹੋਣ ਤੋਂ ਬਾਅਦ ਵੀ ਇਹ ਜੋ ਪਾਣੀ ਹੈ ਸੋਕ ਕਰ ਲੈਂਦਾ ਵੈ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਦੇ ਜਾਣਾ ਵੈ। ਤੁਸੀਂ ਦੇਖ ਸਕਦੇ ਹੋ ਸਾਡੇ ਜੋ ਪਨੀਰ 'ਚ ਹੈ ਉਹ ਕਿੰਨਾ ਵਧੀਆ ਦਾਣਾ ਆਇਆ ਉਹਦਾ, ਕਿਉਂਕਿ ਮਿਲਕ ਕੇਕ 'ਚ ਬਹੁਤ ਵਧੀਆ ਦਾਣੇਦਾਰ ਮਿਠਾਈ ਹੁੰਦੀ ਹੈ ਅਤੇ ਸਾਡਾ ਜੋ ਦਾਣਾ ਬਣਨਾ ਸ਼ੁਰੂ ਹੋ ਚੁੱਕਿਆ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹ ਦੇਖ ਸਕਦੇ ਹੋ ਸਾਡਾ ਜੋ ਪਾਣੀ ਹੈ ਉਹ ਸੁੱਕ ਚੁੱਕਿਆ ਵੈ। ਇਹ ਦੇਖੋ, ਹਲਕਾ ਜਿਹਾ ਲਿਕਵਿਡ ਹੀ ਹੈ, ਪਰ ਪਾਣੀ ਸਾਡਾ ਸੁੱਕ ਚੁੱਕਿਆ ਵਾ ਇਹਦੇ ਚੋਂ। ਇਹ ਦੇਖੋ, ਬਸ ਆਪਾਂ ਇੰਨੀ ਦੇਰ ਹੀ ਹੋਰ ਕਰਨਾ ਵੈ। ਇਹਦਾ ਦਾਣਾ ਵੀ ਬਹੁਤ ਵਧੀਆ ਬਣ ਚੁੱਕਿਆ ਵੈ, ਜਿਵੇਂ ਮਿਲਕ ਕੇਕ ਦਾ ਦਾਣਾ ਹੁੰਦੇ ਨੇ ਨਾ, ਉਸ ਤਰੀਕੇ ਨਾਲ ਦਾਣੇਦਾਰ ਹੋ ਚੁੱਕਿਆ ਵੈ। ਬਸ ਆਪਾਂ ਇੰਨੀ ਦੇਰ ਕਰਨਾ ਵੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਦੇਖੋ, ਆਪਣਾ ਪਾਣੀ ਸੁੱਕ ਚੁੱਕਿਆ ਹੈ। ਦੇਖੋ, ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਇਹ ਦੇਖੋ, ਇਸ ਤਰ੍ਹਾਂ ਕਹਿੰਦਾ ਆਪਾਂ ਕਰਕੇ ਗੈਸ ਬੰਦ ਕਰ ਦਿੱਤਾ ਵੈ। ਹੁਣ ਤੁਸੀਂ ਜਿਹ 'ਚ ਬਰਫੀ ਸੈੱਟ ਕਰਨੀ ਹੈ ਉਹ ਤੁਸੀਂ ਲੈ ਲੈਣਾ ਵਾ ਭਾਂਡਾ। ਮੈਂ ਥਾਲੀ ਵਿੱਚ ਕਰ ਰਹੀ ਹਾਂ। ਇਹ ਦੇਖੋ, ਥਾਲੀ ਦੇ ਉੱਪਰ ਆਪਾਂ ਘਿਓ ਲਗਾ ਕੇ ਇਹਨੂੰ ਗਰੀਸ ਕਰ ਲਿੱਤਾ ਸਾਰੇ ਪਾਸਿਓਂ। ਹੁਣ ਜੋ ਆਪਾਂ ਬਣਾਇਆ ਮਿਕਸਚਰ ਉਹ ਇਹਦੇ 'ਚ ਪਾ ਦਾਂਗੇ ਅਤੇ ਇਹਨੂੰ ਸੈੱਟ ਕਰ ਲਾਂਗੇ। ਇਸ ਤਰੀਕੇ ਨਾਲ ਸਾਰਾ ਆਪਾਂ ਨਿਕਾਲ ਲਿੱਤਾ ਵੈ ਅਤੇ ਹੁਣ ਕੜਛੀ ਦੇ ਨਾਲ ਹਲਕਾ ਹਲਕਾ ਪ੍ਰੈਸ ਕਰਕੇ ਇਹਨੂੰ ਆਪਾਂ ਸੈੱਟ ਕਰ ਲਾਂਗੇ ਇਸ ਤਰੀਕੇ ਨਾਲ।
ਇਸ ਤਰੀਕੇ ਨਾਲ ਆਪਾਂ ਸੈੱਟ ਕਰ ਲਾਂਗੇ। ਇਹ ਦੇਖੋ, ਆਪਾਂ ਉਹਨੂੰ ਹਲਕਾ ਹਲਕਾ ਪ੍ਰੈਸ ਕਰਕੇ ਸੈੱਟ ਕਰ ਲਿੱਤਾ ਵੈ। ਹੁਣ ਆਪਾਂ ਇਹਨੂੰ ਠੰਡਾ ਵੀ ਹੋਣ ਦਾਂਗੇ ਤੇ ਇਹਦੇ ਉੱਪਰੋਂ ਜੋ ਡਰਾਈ ਫਰੂਟ ਜੋ ਤੁਹਾਨੂੰ ਪਸੰਦ ਹੈ ਤੁਸੀਂ ਲਗਾ ਸਕਦੇ ਹੈਗੇ ਹੋ, ਜਾਂ ਚਾਂਦੀ ਦਾ ਵਰਕ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ ਤੁਸੀਂ ਉਸ ਤਰੀਕੇ ਨਾਲ ਡੈਕੋਰੇਟ ਕਰ ਸਕਦੇ ਹੈਗੇ ਹੋ। ਮੈਂ ਪਿਸਤਾ ਲਗਾ ਰਹੀ ਹਾਂ ਇਹਦੇ ਉੱਪਰ, ਤੁਸੀਂ ਬਦਾਮ ਵੀ ਲਗਾ ਸਕਦੇ ਹੋ ਜਾਂ ਨਹੀਂ ਵੀ ਲਗਾਓਗੇ ਤਾਂ ਵੀ ਬਹੁਤ ਟੇਸਟੀ ਲੱਗਦਾ, ਪਰ ਇਹਦੇ ਨਾਲ ਕੀ ਦੇਖਣ 'ਚ ਲੁੱਕ ਵਧੀਆ ਆਉਂਦੀ ਹੈ, ਜੋ ਬਾਜ਼ਾਰੀ ਲੁੱਕ ਬਣ ਕੇ ਤਿਆਰ ਹੁੰਦੀ ਹੈ ਸਾਡੀ। ਇਸ ਤਰੀਕੇ ਨਾਲ ਆਪਾਂ ਦੇਖੋ ਪਿਸਤਾ ਚੰਗੀ ਤਰੀਕੇ ਨਾਲ ਸਾਰੇ ਪਾਸੇ ਫੈਲਾ ਲਿੱਤਾ ਵੈ ਤੇ ਹਲਕਾ ਹਲਕਾ ਇਹਨੂੰ ਪ੍ਰੈਸ ਕਰ ਲਾਂਗੇ ਤੇ ਤਾਂ ਕਿ ਜੋ ਸਾਡੇ ਜੋ ਪਿਸਤਾ ਨੇ ਉਹ ਚੰਗੀ ਤਰੀਕੇ ਨਾਲ ਨਾਲ ਆਪਣੇ ਚਿਪਕ ਜਾਣ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੂੰ ਦੋ ਢਾਈ ਘੰਟੇ ਵਾਸਤੇ ਇਹਨੂੰ ਇਸ ਤਰੀਕੇ ਨਾਲ ਠੰਡੇ ਹੋਣ ਵਾਸਤੇ ਰੱਖ ਦੇਣਾ, ਸੈੱਟ ਹੋਣ ਦੇਣਾ। ਦੋ ਘੰਟੇ ਹੋ ਚੁੱਕੇ ਨੇ, ਆਪਣਾ ਸੈੱਟ ਹੋ ਚੁੱਕਿਆ ਵੈ। ਹੁਣ ਆਪਾਂ ਇਹਦੇ ਪੀਸਿਸ ਕੱਟ ਲਾਂਗੇ। ਪੀਸਿਸ ਤੁਸੀਂ ਆਪਣੇ ਹਿਸਾਬ ਨਾਲ ਜੋ ਸ਼ੇਪ 'ਤੇ ਤੁਸੀਂ ਕੱਟਣਾ ਚਾਹੁੰਦੇ ਹੋ ਕੱਟ ਸਕਦੇ ਹੈਗੇ ਹੋ। ਇਹ ਦੇਖੋ, ਸਾਡਾ ਚੰਗੀ ਤਰੀਕੇ ਨਾਲ ਸੈੱਟ ਹੋ ਚੁੱਕਿਆ ਵੈ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਹ ਦੇਖੋ, ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਮਠਾਈ ਸਾਡੀ, ਦਾਣੇਦਾਰ ਮਿਲਕ ਕੇਕ ਬਣ ਕੇ ਤਿਆਰ ਹੋਇਆ ਵੈ। ਤੁਸੀਂ ਇਹਨੂੰ ਜਿਸ ਸ਼ੇਪ 'ਚ ਕੱਟਣਾ ਚਾਹੁੰਦੇ ਹੋ ਤੁਸੀਂ ਕੱਟ ਸਕਦੇ ਹੈਗੇ ਹੋ। ਇਹ ਦੇਖੋ, ਇਹ ਮਿਠਾਈ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਤੇ ਅਗਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਅਸੀਂ ਪੀਸ ਕੱਟ ਲਿੱਤਾ ਵੈ ਤੇ ਤੁਹਾਨੂੰ ਮੈਂ ਤੋੜ ਕੇ ਦਿਖਾਉਂਦੀ ਹਾਂ ਕਿੰਨੇ ਦਾਣੇਦਾਰ ਸਾਡੀ ਜੋ ਮਠਾਈ ਹੈ ਬਣ ਕੇ ਤਿਆਰ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੈਗੇ ਹੋ, ਬਿਲਕੁਲ ਬਾਜ਼ਾਰੀ ਤਰੀਕੇ ਨਾਲ ਦਾਣੇਦਾਰ ਮਿਲਕ ਕੇਕ ਬਣ ਕੇ ਤਿਆਰ ਹੋਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.